ਘਰ ਦੇ ਗੇਟ ਤੇ ਲੱਗੀਆਂ ਗੋਲੀਆਂ ਦੇ ਨਿਸ਼ਾਨ ਅਤੇ ਬੁਰੀ ਤਰ੍ਹਾਂ ਨੁਕਸਾਨੀ ਗਈ ਕਾਰ ਦੀਆਂ ਇਹ ਤਸਵੀਰਾਂ Batala ਦੇ ਇਲਾਕਾ ਰੌਸ਼ਨ ਵਿਹਾਰ ਦੀਆਂ ਨੇ, ਜਿੱਥੇ ਮੋਟਰਸਾਈਕਲ ਦੇ ਸਵਾਰ ਦੋ ਅਣਪਛਾਤੇ ਵਿਅਕਤੀਆਂ ਨੇ ਇੱਕ ਘਰ ਦੇ ਬਾਹਰ ਤਾਬੜਤੋੜ ਗੋਲੀਆਂ ਚਲਾਉਣੀਆਂ ਸ਼ੁਰੂ ਕਰ ਦਿੱਤੀਆਂ, ਜਿਨ੍ਹਾਂ ਨੂੰ ਕਿ ਤੁਸੀਂ CCTV ਕੈਮਰੇ ਦੇ ਵਿੱਚ ਸਾਫ਼ ਦੇਖ ਸਕਦੇ ਹੋ। ਇਸ ਬਾਰੇ ਜਾਣਕਾਰੀ ਦਿੰਦੇ ਹੋਏ ਪੀੜਤ ਮਕਾਨ ਮਾਲਕ ਨੇ ਦੱਸਿਆ ਕਿ ਸਵੇਰੇ 5:15 ਵਜੇ ਦੇ ਕਰੀਬ ਦੋ ਅਣਪਛਾਤੇ ਵਿਅਕਤੀ ਮੋਟਰਸਾਈਕਲ ਤੇ ਆਉਂਦੇ ਨੇ ਅਤੇ ਪੀੜਤ ਵਿਅਕਤੀ ਦੇ ਘਰ ਦੇ ਬਾਹਰ firing ਕਰਕੇ ਫਰਾਰ ਹੋ ਜਾਂਦੇ ਨੇ, ਜਿਸ ਦੇ ਨਾਲ ਪੀੜਤ ਵਿਅਕਤੀ ਦੀ ਕਾਰ ਕਾਫੀ ਨੁਕਸਾਨੀ ਜਾਂਦੀ ਹੈ।
ਇੱਥੇ ਕੋਈ ਸਵੇਰੇ 5:15 ਵਜੇ ਦੇ ਕਰੀਬ ਦੋ ਬੰਦੇ ਆਏ ਨੇ ਮੋਟਰਸਾਈਕਲ ਤੇ, ਜਿਨ੍ਹਾਂ ਨੇ ਤਾਬੜਤੋੜ ਗੋਲੀਆਂ ਚਲਾਈਆਂ ਏ ਤੇ ਗੋਲੀਆਂ ਚਲਾ ਕੇ ਉਹ ਨਿਕਲ ਗਏ ਨੇ।
ਨੁਕਸਾਨ ਕੀ ਹੋਇਆ?
ਤੇ ਮੇਰੀ ਕਾਰ ਇਹਨਾਂ ਨੇ ਪੂਰੀ ਹੈ, ਤੁਹਾਡੇ ਸਾਹਮਣੇ ਹੀ ਹੈ, ਪੂਰੀ ਛਲਨੀ ਕਰਤੀ ਹੈ। ਤੇ ਜਦੋਂ ਅਸੀਂ ਸਵੇਰੇ ਉੱਠ ਕੇ ਵੇਖਿਆ ਤੇ ਕਾਰ ਦੇ ਸ਼ੀਸ਼ੇ ਵਗੈਰਾ ਟੁੱਟੇ ਸੀ, ਕਾਰ ਦੇ ਵਿੱਚ ਗੋਲੀਆਂ ਵੱਜੀਆਂ ਦੀਆਂ ਸੀ, ਕੁੱਲ 11 ਗੋਲੀਆਂ ਗੇਟ ਦੇ ਨਿਸ਼ਾਨ ਨੇ। ਸਾਡੀ ਕੋਈ ਕਿਸੇ ਨਾਲ ਕੋਈ ਰੰਜਿਸ਼ ਨਹੀਂ ਹੈਗੀ ਔਰ ਅਸੀਂ ਇਹੀ ਡਿਮਾਂਡ ਕਰਨੇ ਆ ਪ੍ਰਸ਼ਾਸਨ ਤੋਂ ਕਿ ਜਲਦੀ ਤੋਂ ਜਲਦੀ ਬੰਦੇ ਟਰੇਸ ਕਰਕੇ ਤੇ ਫੜੇ ਜਾਣ।
ਤੁਸੀਂ ਵੇਖੇ ਬੰਦੇ?
ਨਹੀਂ, ਬੰਦੇ ਤੇ ਅਸੀਂ ਨਹੀਂ ਵੇਖੇ, ਮੋਟਰਸਾਈਕਲ ਪਿੱਛੇ ਮੈਂ ਵੇਖਿਆ ਏ, ਉਹਦਾ ਨੰਬਰ ਸੀ 3467। ਉੱਪਰਲਾ ਨੰਬਰ ਨਹੀਂ ਮੇਰੇ ਕੋਲ ਪੜਿਆ ਗਿਆ, ਛੋਟਾ ਵੱਡਾ ਨੰਬਰ ਮੈਂ ਪੜਿਆ 3467 ਔਰ ਉਹ ਨਿਕਲ ਗਏ। ਜਦੋਂ ਮੈਂ ਇੱਕ ਮੁੰਡਾ ਜਿਹੜਾ ਮੈਂ ਪਿੱਛੇ ਵੇਖਿਆ, ਉਹਨੇ ਪਟਕਾ ਬੰਨਿਆ ਸੀ, ਉਹ ਸਰਦਾਰ ਮੁੰਡਾ ਸੀ।
ਮੁੰਡੇ ਸਰਦਾਰ ਕਿਹੜੇ? ਮੋਟਰਸਾਈਕਲ ਕਿਹੜਾ ਸੀਗਾ?
ਮੋਟਰਸਾਈਕਲ ਦਾ ਪਤਾ ਨਹੀਂ ਹੈ ਕਿਹੜਾ ਸੀ, ਕਿਉਂਕਿ ਉਹ ਬਿਲਕੁਲ ਸਟ੍ਰੇਟ ਸੀ ਨਾ, ਤੇ ਉਹ ਤੋਂ ਪਤਾ ਨਹੀਂ ਲੱਗਾ ਵੀ ਬਾਈਕ ਕਿਹੜੀ ਸੀ।
ਉਧਰ ਜਦੋਂ ਇਸ ਘਟਨਾ ਦੀ ਸੂਚਨਾ ਪੁਲਿਸ ਨੂੰ ਮਿਲੀ ਤਾਂ ਉਹਨਾਂ ਨੇ ਮੌਕੇ ਤੇ ਪਹੁੰਚ ਕੇ ਘਟਨਾ ਵਾਲੀ ਥਾਂ ਦਾ ਜਾਇਜ਼ਾ ਲਿਆ ਅਤੇ ਮਾਮਲੇ ਦੀ ਕਾਰਵਾਈ ਆਰੰਭ ਦਿੱਤੀ।
5 ਵਜੇ ਕੇ ਕਰੀਬ 15 ਕੁ ਮਿੰਟ ਦੀ ਵਾਰਦਾਤ ਹੈ। ਪਤਾ ਲੱਗਾ ਸੀ ਵੀ ਸੰਜੂ ਮਹਿਤਾ ਆਪਣਾ ਪ੍ਰੈਸ ਰਿਪੋਰਟਰ, ਉਹਦੇ ਬ੍ਰਦਰ ਵਿਜੇ ਕੁਮਾਰ, ਉਹਦੇ ਘਰ ਦੇ ਬਾਹਰ ਦਰਵਾਜ਼ੇ 'ਚ ਕਿਸੇ ਨੇ ਨਾ ਫਾਇਰ ਕੀਤੇ ਆ। ਮੌਕੇ ਤੇ ਆਏ ਆ, ਖੋਲ ਰਿਕਵਰ ਹੋਏ ਨੌ, ਗੱਡੀ 'ਚ ਵੀ ਗੋਲੀਆਂ ਵੱਜੀਆਂ, ਗੇਟ 'ਚ ਵੀ ਵੱਜੀਆਂ। CCTV camera footage check ਕਰ ਰਹੇ ਆ, ਜੋ ਵੀ ਅੱਗੇ ਵੈਰੀਫਾਈ ਹੋਏਗਾ ਉਸ ਮੁਤਾਬਕ ਕਾਰਵਾਈ ਕਰਾਂਗੇ।
ਸਰ, ਕੋਈ ਮੋਟਰਸਾਈਕਲ ਦਾ ਨੰਬਰ ਨੋਟ ਕੀਤਾ ਜਾਂ?
ਮੋਟਰਸਾਈਕਲ ਦਾ ਨੰਬਰ ਨਹੀਂ ਅਜੇ ਪਤਾ ਲੱਗਾ, ਕੈਮਰੇ ਚੈੱਕ ਕਰ ਰਹੇ ਆ।
ਕਿੰਨੇ ਵਿਅਕਤੀ ਸਨ ਸਰ?
ਦੋ ਵਿਅਕਤੀ।
ਕੋਈ ਇਹਨਾਂ ਦੀ ਪੁਰਾਣੀ ਰੰਜਿਸ਼ ਵੀ ਚੱਲਦੀ ਆ ਰਹੀ ਹੋਵੇ?
ਇਹ ਨਹੀਂ, ਅਜੇ ਵੈਰੀਫਾਈ ਨਹੀਂ ਹੋਇਆ, ਅਜੇ ਪੁੱਛਗਿੱਛ ਜਾਰੀ ਹੈ।
ਕਿਹੜੀ ਪਿਸਟਲ 'ਚੋਂ ਫਾਇਰ ਕੀਤੇ ਗਏ, ਕਿਹੜੀ ਗੱਲ?
ਇਹ 32 ਪਿਸਟਲ ਦਾ ਹੈ, 32 ਬੋਰ।
ਭਾਵੇਂ ਕਿ ਪੀੜਤ ਪਰਿਵਾਰ ਕਹਿ ਰਿਹਾ ਹੈ ਕਿ ਉਹਨਾਂ ਦੀ ਕਿਸੇ ਦੇ ਨਾਲ ਵੀ ਕੋਈ ਰੰਜਿਸ਼ ਨਹੀਂ ਹੈ, ਪਰ ਹੁਣ ਸਵਾਲ ਇਹ ਪੈਦਾ ਹੋ ਰਿਹਾ ਹੈ ਕਿ ਆਖਿਰਕਾਰ ਇਹ ਵਾਰਦਾਤ ਕਿਸ ਨੇ ਅਤੇ ਕਿਉਂ ਕੀਤੀ। Batala ਤੋਂ ਨਵੀਨ ਲੂਥਰਾ ਦੀ ਰਿਪੋਰਟ, Daily Post Punjabi.
ਬਰਾਤ ਇੰਤਜ਼ਾਰ ਕਰਨ ਲਾਗ ਰਹੀ ਸੈ। ਤਿਆਰ ਮੈਂ ਟੱਟੂ ਹੋਵਾਂ, ਸ਼ੀਸ਼ਾ ਹੈ ਨਹੀਂ ਪੱਗ ਬੰਨਣ ਨੂੰ।
और इसने थारी पंजाबी में के बोला?
ਇਸੇ ਫਰੰਟ ਮਿਰਰ ਕਹਤੇ ਹੈ। ਆ ਪਿੱਛੇ ਦੇ ਪੇਜ ਵਾਸਤੇ ਛੋਟਾ ਸ਼ੀਸ਼ਾ ਚਾਹੀਦਾ ਹੈ।
ਕੀ ਤੁਸੀਂ ਵੀ ਵਿਦੇਸ਼ ਵਿੱਚ ਆਪਣਾ ਭਵਿੱਖ ਬਣਾਉਣਾ ਚਾਹੁੰਦੇ ਹੋ? ਪਾਓ ਵਿਦੇਸ਼ ਵਿੱਚ ਪੜ੍ਹਾਈ ਕਰਨ ਦਾ ਮੌਕਾ ਪਿਰਾਮਿਡ ਈ ਸਰਵਿਸ ਦੀ ਸਲਾਹ ਨਾਲ। ਭਾਰਤ ਅਤੇ Punjab ਸਰਕਾਰ ਤੋਂ ਮਾਨਤਾ ਪ੍ਰਾਪਤ। ਸੰਪਰਕ ਕਰੋ 93978 93978।